ਬਾਹੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਤਿਗੁਰਾਂ ਦੇ ਬਚਨ ਨੂੰ ਸਰਵਣ ਕਰਾਉਂਦੇ ਹਨ ਭਾਈ ਸਾਹਿਬ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਮਰ ਹੁਕਮ ਨੂੰ ਕਹਿੰਦੇ ਨੇ। ਸੱਚਾ ਹੁਕਮ ਕੀ ਹੈ? ਸੱਚਾ ਅਮਰ ਗੋਬਿੰਦ ਕਾ ਸੁਣ ਗੁਰੂ ਪਿਆਰੇ, ਸਤ ਸੰਗਤ ਮੇਲਾਪ ਕਰ ਪੰਜ ਦੂਤ ਸੰਘਾਰੇ। ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਦੀ ਇੱਕੋ ਹੀ ਸੰਗਤ ਹੈ। ਭੱਟ ਸਹਿਬਾਨ ਭੱਟ ਕੀਰਤ ਜੀ ਬਖਸ਼ਿਸ਼ ਕਰਦੇ ਹਨ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇੱਕੋ ਇੱਕ ਗੁਰੂ ਦੀ ਸੰਗਤ ਹੈ, ਜਿਸ ਸੰਗਤ ਦਾ ਕਰਕੇ ਬੰਦਾ ਇਸ ਸੰਸਾਰ ਤੋਂ ਆਪਣਾ ਜੀਵਨ ਸਫਲਾ ਕਰਕੇ ਸਤਿਗੁਰਾਂ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਂਦਾ ਹੈ, ਜਮਾਂ ਦਾ ਭੈ ਦੂਰ ਹੋ ਜਾਂਦਾ ਹੈ। ਇੱਕੋ ਇੱਕ ਜਿਸ ਤਰ੍ਹਾਂ ਦੁਨਿਆਵੀ ਬੰਦੇ ਨੇ ਕੋਈ ਵੀ ਤਰੱਕੀ ਕਰਨੀ, ਆਪਣੇ ਜੀਵਨ ਸਫਲਾ ਕਰਨਾ ਹੋਵੇ, ਚੰਗੀਆਂ ਜੋਬਾਂ ਲੈਣੀਆਂ ਹੋਣ ਤਾਂ ਸਕੂਲ ਦੇ ਵਿੱਚ ਜਾਣਾ ਪੈਂਦਾ ਹੈ, ਦੁਨਿਆਵੀ ਪੜ੍ਹਾਈ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਹੀ ਜੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ, ਮਨ ਨੂੰ ਸ਼ਾਂਤੀ ਲੈ ਕੇ ਆਉਣੀ ਹੈ, ਜਿਹੜੇ ਆਪਣੇ ਪੰਜ ਤੱਤ ਪਰਮਾਤਮਾ ਵੱਲੋਂ ਇਸ ਸਰੀਰ ਦੇ ਵਿੱਚ ਪਏ ਹਨ, ਜਿਨ੍ਹਾਂ ਤੱਤਾਂ ਦਾ ਕਰਕੇ ਬੰਦਾ ਹਰ ਵੇਲੇ ਭੱਜਿਆ ਦੌੜਿਆ ਫਿਰਦਾ ਹੈ। ਸਤਿਗੁਰੂ ਬਾਣੀ ਵਿੱਚ ਫਰਮਾਉਂਦੇ ਹਨ ਕਿ ਜਿਹੜੇ ਪੰਜ ਤੱਤ ਹੈ, ਇਹ ਬੰਦੇ ਨੂੰ ਦਿਨ ਰਾਤ ਦੌੜਾਈ ਫਿਰਦੇ ਨੇ। ਅਵਰ ਪੰਜ ਹਮ ਏਕ ਜਨਾ, ਕਿਉ ਰਾਖੈ ਘਰ ਬਾਰ ਬਨਾ, ਮਾਰੇ ਲੂਟੇ ਨੀਤ ਰੀਤ, ਕਿਸ ਆਗੈ ਕਰੀ ਪੁਕਾਰ ਜਨਾ। ਇਹ ਹਰ ਵੇਲੇ ਬੰਦੇ ਨੂੰ ਜਿਹੜੇ ਆਤਮਾ ਨੂੰ ਭੜਕਾਈ ਫਿਰਦੇ ਹਨ, ਬੰਦੇ ਦੇ ਕਰਮ ਜਿਹੜੇ ਪੁੰਨ ਨੇ ਉਹਨਾਂ ਨੂੰ ਖਤਮ ਕਰ ਰਹੇ ਹਨ। ਸਤਿਗੁਰਾਂ ਨੇ ਬੜਾ ਸੁੰਦਰ ਆਪਾਂ ਨੂੰ ਬਖਸ਼ਿਸ਼ ਕੀਤੀ ਹੈ, ਜਿਹੜੀ ਗੁਰਬਾਣੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਹਰ ਪੱਖੋਂ, ਹਰ ਮੋੜ ਤੇ, ਹਰ ਥਾਂ ਤੇ ਸਤਿਗੁਰੂ ਆਪਾਂ ਨੂੰ ਬਖਸ਼ਿਸ਼ ਕਰਦੇ ਹਨ, ਸੁਮੱਤ ਦਿੰਦੇ ਹਨ। ਸਤਿਗੁਰਾਂ ਨੇ ਪੰਜ ਜੀਵ ਸਾਹਮਣੇ ਰੱਖੇ ਹਨ, ਜਿਨ੍ਹਾਂ ਦੇ ਵਿੱਚ ਇੱਕ ਇੱਕ ਔਗਣ ਆਪਣਾ ਜੀਵਨ ਖਤਮ ਕਰ ਲੈਂਦੇ ਆ। ਮ੍ਰਿਗ, ਮੀਨ, ਭ੍ਰਿੰਗ, ਪਤੰਗ, ਕੁੰਚਰ, ਏਕ ਦੋਖ ਵਿਨਾਸ਼। ਇਹਨਾਂ ਵਿੱਚ ਇੱਕ ਇੱਕ ਦੋਖ ਹੈ, ਆਪਣਾ ਜੀਵਨ ਖਤਮ ਕਰ ਲੈਂਦੇ ਇੱਕ ਇੱਕ ਔਗਣ ਦਾ ਕਰਕੇ। ਮ੍ਰਿਗ, ਮੱਛੀ, ਮਰਿਗ ਹਿਰਨ, ਮੀਨ ਮੱਛੀ, ਭਰਿੰਗ ਭੌਰਾ, ਪਤੰਗ ਪਤੰਗਾ ਅਤੇ ਕੁੰਚਰ ਹਾਥੀ, ਇਹਨਾਂ ਵਿੱਚ ਇੱਕ ਇੱਕ ਔਗਣ ਹੈ। ਜਿਹੜਾ ਹਿਰਨ ਹੈ, ਇਹਦੇ ਅੰਦਰ ਹੀ ਕਸਤੂਰੀ ਹੁੰਦੀ ਹੈ ਬਸ, ਪਰ ਉਹ ਕਸਤੂਰੀ ਦਾ ਕਰਕੇ ਦੌੜਿਆ ਜਾਂਦਾ ਹੈ, ਦੌੜਿਆ ਜਾਂਦਾ, ਉਹਨੂੰ ਟਿਕਾਓ ਨਹੀਂ ਹੈ, ਸਰੀਰ ਛੱਡ ਜਾਂਦਾ ਹੈ। ਮੀਨ ਮੱਛੀ ਹੈ, ਉਹਨੂੰ ਜਦੋਂ ਕੋਈ ਮਛੇਰਾ ਕੋਈ ਕੁੰਡੀ ਲਾਉਂਦਾ ਖਾਣ ਦਾ ਕਰਕੇ ਉਹ ਮੂੰਹ ਚ ਪਾਉਂਦੀ ਹੈ, ਫਸ ਜਾਂਦੀ ਹੈ, ਆਪਣਾ ਜੀਵਨ ਬਰਬਾਦ ਕਰ ਲੈਂਦੀ ਹੈ। ਭਰਿੰਗ ਭੌਰਾ, ਉਹ ਫੁੱਲ ਦੇ ਉੱਤੇ ਗੂੰਜਦਾ, ਫੁੱਲ ਦੇ ਉੱਤੇ ਆਸ਼ਿਕ ਹੈ, ਸ਼ਾਮ ਪੈ ਜਾਂਦੀ ਹੈ, ਫੁੱਲ ਦੇ ਉੱਤੇ ਬੈਠਾ, ਉਹ ਫੁੱਲ ਆਪਣੇ ਵਿੱਚ ਹੀ ਉਹਨੂੰ ਸਮੇਟ ਲੈਂਦਾ ਹੈ, ਸਰੀਰ ਛੱਡ ਜਾਂਦਾ ਹੈ। ਪਤੰਗ ਪਤੰਗਾ ਲੈਟ ਤੇ ਆਉਂਦਾ ਹੈ, ਆਪਣਾ ਆਪਣਾ ਕੁਰਬਾਨ ਕਰ ਜਾਂਦਾ ਹੈ, ਆਪਣਾ ਸਰੀਰ ਤਿਆਗ ਜਾਂਦਾ ਹੈ। ਇਸੇ ਤਰ੍ਹਾਂ ਹਾਥੀ ਕੁੰਚਰ ਹੈ, ਉਹ ਕਾਮ ਵਸ ਹੋ ਕੇ ਐਸਾ ਮੁਹਾਵਤ ਦੇ ਵਸ ਪੈ ਜਾਂਦਾ ਹੈ, ਉਹ ਸਾਰੀ ਉਮਰ ਫਿਰ ਉਹਦੇ ਅੰਕਸ ਪੈਂਦੇ ਨੇ। ਸੋ ਇਸ ਤਰ੍ਹਾਂ ਸਤਿਗੁਰੂ ਬਚਨ ਕਰਦੇ ਨੇ, ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਪਾਂਚ ਰੋਗ ਅਸਾਧ ਅਸਾਧ ਜਾਮੈ ਤਾਂ ਕੀ ਕੇਤਕ ਆਸ। ਜਿਸ ਬੰਦੇ ਦੇ ਵਿੱਚ ਪੰਜ ਰੋਗ ਨੇ, ਉਹਨੂੰ ਕੀ ਆਸ ਹੈ ਕਿ ਮੈਂ ਇਹਨਾਂ ਤੋਂ ਛੁਟਕਾਰਾ ਪਾ ਲਵਾਂ? ਪਰ ਇੱਕੋ ਇੱਕ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਗੁਰੂ ਦੀ ਸੰਗਤ ਹੈ, ਜਿਸ ਦੇ ਵਿੱਚੋਂ ਫਿਰ ਇਹ ਪੰਜੇ ਦੋਖ ਹੈ ਜਿਹੜੇ, ਜੇ ਗੁਰੂ ਦੇ ਨਾਲ ਜੁੜਿਆ ਹੋਇਆ ਹੈ, ਬਾਣੀ ਪੜ੍ਹਦਾ ਹੈ, ਸਤਿਗੁਰਾਂ ਦਾ ਉਪਦੇਸ਼ ਲੈਂਦਾ ਹੈ, ਗੁਰੂ ਨਾਲ ਜੁੜਦਾ ਹੈ, ਸਿਮਰਨ ਕਰਦਾ ਹੈ, ਫਿਰ ਇਹੀ ਜਿਹੜੇ ਪੰਜ ਤੱਤ ਆ ਬਾਬਾ ਜੀ ਦੇ ਵਿੱਚ ਨਾ, ਇਹ ਆਪਣਾ ਰੂਪ ਬਦਲ ਲੈਂਦੇ ਆ। ਜੇ ਕਾਮ ਹੈ, ਦੁਨਿਆਵੀ ਪਾਸੇ ਵੱਲ ਜਾਂਦਾ ਹੈ, ਪਰ ਜਦੋਂ ਗੁਰੂ ਨਾਲ ਜੁੜ ਜਾਂਦਾ ਹੈ, ਫਿਰ ਉਹ ਗੁਰੂ ਨੂੰ ਮਿਲਣ ਵਾਸਤੇ ਉਹਦੀ ਇੱਛਾ ਪੈਦਾ ਹੋ ਜਾਂਦੀ ਹੈ ਕਿ ਪਰਮਾਤਮਾ ਨੂੰ ਮਿਲੀਏ, ਕਿਵੇਂ ਮਿਲੀਏ, ਗੁਰੂ ਦੇ ਦਰਸ਼ਨ ਕਰੀਏ, ਜਿਵੇਂ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਗੁਰੂ ਨਾਨਕ ਸਾਹਿਬ ਨੂੰ ਪ੍ਰਗਟ ਕੀਤਾ। ਕ੍ਰੋਧ ਹੈ, ਜਿਹੜਾ ਕ੍ਰੋਧ ਹੈ, ਇਹ ਜਦੋਂ ਬੰਦਾ ਬਾਣੀ ਦੇ ਨਾਲ ਜੁੜ ਜਾਂਦਾ, ਸਿਮਰਨ ਦੇ ਨਾਲ ਜੁੜ ਜਾਂਦਾ, ਫਿਰ ਇਹ ਜਿਹੜਾ ਵੀਰ ਰਸ ਬਣ ਜਾਂਦਾ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਮਨ ਨੂੰ ਸ਼ਾਂਤੀ ਹੈ। ਪਰ ਜਿਹੜਾ ਬੰਦਾ ਫਿਰ ਇਹਦੇ ਤੇ ਕੋਈ ਅਟੈਕ ਕਰਦਾ, ਇਹਨੂੰ ਕੋਈ ਪਰੇਸ਼ਾਨ ਕਰਦਾ, ਫਿਰ ਉਹ ਵੀਰ ਰਸ ਬਣ ਜਾਂਦਾ ਹੈ। ਲੋਭ ਹੈ, ਦੁਨਿਆਵੀ ਕੰਮਾਂ ਵਿੱਚ ਹੈ, ਪਰ ਜਦੋਂ ਪਰਮਾਤਮਾ ਦੇ ਨਾਲ ਸਿਮਰਨ ਦੇ ਵਿੱਚ ਇੱਧਰ ਲੱਗ ਜਾਂਦਾ ਹੈ, ਫਿਰ ਲੋਭ ਫਿਰ ਸੇਵਾ ਸਿਮਰਨ ਦੇ ਵਿੱਚ ਲੋਭ ਕਰਦਾ ਵੀ ਇਹ ਪ੍ਰਾਣੀ ਤੋਂ ਆਇਆ ਲਾਹਾ ਲੈਣ, ਲਾਭ ਲਹਿ ਹਰ ਵਿਦੈ ਅਰਾਧੋ ਛੁਟ ਕੇ ਆਵਣ ਜਾਣੀ। ਪ੍ਰਾਣੀ ਤੋਂ ਆਇਆ ਲਾਹਾ ਲੈਣ, ਲੱਗਾ ਕਿਤ ਕਫਕੜੇ ਸਭ ਮੁਖ ਦੀ ਚੱਲੀ ਰਹਿਣ। ਫਿਰ ਬੰਦਾ ਇਧਰਲੇ ਪਾਸੇ ਇਹ ਲੋਭ ਕਰਦਾ ਹੈ, ਪਰਮਾਤਮਾ ਸਿਮਰਨ ਕਰ ਲਈਏ, ਸੇਵਾ ਕਰ ਲਈਏ। ਭਾਈ ਭਗਤ ਰਵਿਦਾਸ ਜੀ ਫਰਮਾਉਂਦੇ ਹਨ, ਤੁਮ ਮਖਤੂਲ ਸਪੇਦ ਸਪੀਅਲ ਹਮ ਬਪਰੇ ਜਸ ਪੀਰਾ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁਪ ਮਖੀਰਾ। ਫਿਰ ਬੰਦਾ ਮਖਿਆਲ ਦੇ ਉੱਤੇ ਜਿਵੇਂ ਮੱਖੀਆਂ ਉੱਤੇ ਲੇਟੂ ਲਿਪ ਟਿਪ ਹੋਈਆਂ ਰਹਿੰਦੀਆਂ ਨੇ, ਇੱਕ ਦੂਜੇ ਉੱਤੇ ਮਸਤ ਰਹਿੰਦੀਆਂ ਨੇ। ਇਸੇ ਤਰ੍ਹਾਂ ਪਰਮਾਤਮਾ ਜਿਹੜਾ ਜੀਵ ਹੈ ਉਹ ਫਿਰ ਪਰਮਾਤਮਾ ਦੇ ਨਾਲ ਜੁੜਦਾ, ਗੁਰੂ ਦੇ ਨਾਲ ਆ ਕੇ ਜੁੜਦਾ। ਜਦੋਂ ਵੀ ਸਮਾਂ ਮਿਲਦਾ ਗੁਰੂ ਸ਼ਰਨ ਦੇ ਵਿੱਚ ਆਉਂਦਾ, ਇੱਥੋਂ ਫਿਰ ਆਪਣੀ ਸੁਮੱਤ ਲੈ ਕੇ ਆਪਣੇ ਜੀਵਨ ਨੂੰ ਪ੍ਰਫੁੱਲਤ ਕਰਦਾ। ਕਾਮ, ਕ੍ਰੋਧ, ਲੋਭ, ਮੋਹ, ਜਿਹੜਾ ਮੋਹ ਹੈ ਬੱਚਿਆਂ ਨਾਲ ਮੋਹ, ਪਰਿਵਾਰ ਨਾਲ ਮੋਹ ਕਰਦਾ, ਉਹ ਪਿਆਰ ਦੇ ਵਿੱਚ ਬਦਲ ਜਾਂਦਾ। ਫਿਰ ਹਰ ਇੱਕ ਨਾਲ ਪਿਆਰ ਕਰਦਾ ਹੈ, ਉਹ ਮੋਹ ਵੀ ਬਦਲ ਜਾਂਦਾ। ਜਿਹੜਾ ਹੰਕਾਰ ਹੈ ਫਿਰ ਉਹ ਵੀ ਖਤਮ ਹੋ ਜਾਂਦਾ ਹੰਕਾਰ ਵੀ। ਫਿਰ ਗੁਰੂ ਦਾ ਆਸਰਾ ਰੱਖ ਕੇ, ਗੁਰੂ ਦੇ ਨਾਲ ਜੁੜ ਕੇ ਫਿਰ ਉਹ ਸ਼ੁੱਧ ਹੰਕਾਰ ਬਣ ਜਾਂਦਾ, ਗੁਰੂ ਦਾ ਆਸਰਾ ਲੈਂਦਾ, ਗੁਰੂ ਦੀ ਕਿਰਪਾ ਦੇ ਨਾਲ ਜੋ ਗੱਲ ਕਰਨੀ ਹੈ ਗੁਰੂ ਦੇ ਆਸਰਾ ਰੱਖ ਕੇ ਗੱਲ ਕਰਦਾ। ਸੋ ਇਸ ਤਰ੍ਹਾਂ ਜਦੋਂ ਬੰਦਾ ਗੁਰੂ ਨਾਲ ਜੁੜ ਜਾਂਦਾ ਫਿਰ ਇਹ ਵੀ ਆਪਣੇ ਚੀਜ਼ਾਂ ਜਿਹੜੀਆਂ ਰੂਪ ਬਦਲ ਲੈਂਦੀਆਂ ਨੇ, ਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈ। ਸੋ ਜੀਵ ਨੂੰ ਇਸ ਸੰਸਾਰ ਦੇ ਉੱਤੇ ਪਰਮਾਤਮਾ ਨੇ ਜਿਸ ਤਰ੍ਹਾਂ ਆਪਾਂ ਇੱਥੇ ਕੰਮ ਕਾਰ ਕਰਨ ਵਾਸਤੇ ਆਏ ਹਾਂ ਜਾਂ ਵਪਾਰੀ ਵਪਾਰ ਕਰਦੇ ਆ, ਇਸੇ ਤਰ੍ਹਾਂ ਹੀ ਬੰਦੇ ਨੂੰ ਸੰਸਾਰ ਦੇ ਉੱਤੇ ਭੇਜਿਆ ਵਪਾਰ ਕਰਨ ਵਾਸਤੇ। ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਬਹਿ ਖੇਪ ਤੁਮਾਰੀ। ਵਪਾਰੀ ਮਾਇਆ ਲੈ ਕੇ ਜਾਂਦਾ ਤੇ ਜੀਵ ਨੂੰ ਪਰਮਾਤਮਾ ਨੇ ਕੀ ਦਿੱਤਾ? ਪਵਨ ਪੂੰਜੀ ਪ੍ਰਗਾਸਿਓ, ਸਵਾਸਾਂ ਰੂਪੀ ਪੂੰਜੀ ਦੇ ਕੇ ਇਸ ਸੰਸਾਰ ਦੇ ਉੱਤੇ ਭੇਜਿਆ। ਤੇ ਸੱਚਾ ਵਪਾਰੀ ਜਿਹੜਾ ਸੱਚਾ ਗੁਰਸਿੱਖ ਉਹੀ ਹੈ ਜਿਹੜਾ ਸਤਿਗੁਰੂ ਬਚਨ ਕਰਦੇ ਨੇ ਗੁਰਬਾਣੀ ਦੇ ਵਿੱਚ, ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸਤ ਵਿਸਾਹੀਐ ਜੈਸੀ ਨਿਭੈ ਨਾਲ। ਅੱਗੇ ਸ਼ਾਹ ਸੁਜਾਨ ਹੈ ਲੈਸੀ ਵਸਤ ਸੰਭਾਲ, ਭਾਈ ਰੇ ਰਾਮ ਕਹੋ ਚਿਤ ਲਾਏ, ਹਰ ਜਸ ਵਖਰ ਲੈ ਚਲੋ ਸੋ ਦੇਖੈ ਪਤੀ ਆਏ। ਜਿਹੜਾ ਸੱਚਾ ਗੁਰਸਿੱਖ ਹੈ ਫਿਰ ਉਹ ਆਪਣੇ ਸਵਾਸਾਂ ਨੂੰ ਸਫਲਿਆਂ ਕਰਦਾ ਹੈ, ਵਿਅਰਥ ਨਹੀਂ ਗਵਾਉਂਦਾ। ਦਮ ਦਮ ਸਦਾ ਸੰਭਾਲਤਾ, ਦਮ ਨਾ ਬਿਰਥਾ ਜਾਏ। ਜਦੋਂ ਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈ, ਗੁਰੂ ਦੀ ਰਹਿਮਤ ਹੋ ਜਾਂਦੀ ਹੈ, ਤਰਸ ਹੋ ਜਾਂਦਾ ਹੈ, ਫਿਰ ਬੰਦਾ ਆਪਣੇ ਸਵਾਸਾਂ ਨੂੰ ਸਫਲਿਆਂ ਕਰਦਾ ਹੈ। ਸੋ ਇਸ ਤਰ੍ਹਾਂ ਸਤਿਗੁਰੂ ਬਚਨ ਕਰਦੇ ਆ ਭਾਈ ਗੁਰਦਾਸ ਜੀ, ਸਤਿਗੁਰਾਂ ਦਾ ਬਚਨ ਹੈ, ਸੱਚਾ ਅਮਰ ਗੋਬਿੰਦ ਕਾ ਸੁਣ ਗੁਰੂ ਪਿਆਰੇ, ਸਤ ਸੰਗਤ ਮੇਲਾਪ ਕਰ ਪੰਜ ਦੂਤ ਸੰਘਾਰੇ। ਵਿੱਚ ਸੰਗਤ ਢੋਈ ਨਾ ਲਹਿਣ ਜੋ ਖਸਮ ਵਿਸਾਰੇ। ਜਿਹੜਾ ਬੰਦਾ ਗੁਰੂ ਤੋਂ ਟੁੱਟਿਆ ਹੋਇਆ ਹੈ ਉਹਨੂੰ ਗੁਰੂ ਦੇ ਚਰਨਾਂ ਵਿੱਚ ਆਉਣ ਦਾ ਸਮਾਂ ਹੀ ਨਹੀਂ ਮਿਲਦਾ, ਉਹਦੇ ਕਰਮ ਹੈ ਉਹ ਇੱਧਰ ਨੂੰ ਲੈ ਕੇ ਨਹੀਂ ਆਉਂਦੇ। ਇਸ ਕਰਕੇ ਹਰ ਇੱਕ ਗੁਰਸਿੱਖ ਵਾਸਤੇ ਭਾਈ ਭੱਟ ਜੀ ਵੀ ਦੱਸਦੇ ਨੇ, ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਣਾਈ। ਇੱਕੋ ਇੱਕ ਗੁਰਸਿੱਖ ਕੋਲੇ ਅਰਦਾਸ ਹੈ ਜਿਹੜਾ ਗੁਰੂ ਦੇ ਨਾਲ ਬੰਦਾ ਜੁੜਨ ਦੇ ਵਿੱਚ ਸਾਧਨ ਹੈ। ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨੀ, ਸਤਿਗੁਰੂ ਜੀ ਤਰਸ ਕਰੋ, ਸਾਡੇ ਤੇ ਬਖਸ਼ਿਸ਼ ਕਰੋ। ਹਾਂ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਸ਼ਾਸਤੋ ਸ਼ਰਣਾਏ ਜੀ। ਸਤਿਗੁਰੂ ਜੀ ਬਖਸ਼ਿਸ਼ ਕਰਨਾ, ਆਪਣੇ ਚਰਨਾਂ ਨਾਲ ਜੋੜੀ ਰੱਖਿਓ। ਸੋ ਇਸ ਤਰ੍ਹਾਂ ਜਿਹੜਾ ਵੀ ਬੰਦਾ ਆਉਂਦਾ ਇਸ ਸੰਸਾਰ ਦੇ ਉੱਤੇ ਕੁਛ ਨਾ ਕੁਛ ਇੱਥੇ ਖੱਟਣ ਵਾਸਤੇ ਆਉਂਦਾ, ਕਮਾਈ ਕਰਨ ਵਾਸਤੇ ਆਉਂਦਾ। ਜਿਸ ਤਰ੍ਹਾਂ ਆਪਾਂ ਵਿਦੇਸ਼ਾਂ ਵਿੱਚ ਆ ਕੇ ਕਮਾਈ ਕਰਦੇ ਹਾਂ, ਬਹੁਤ ਔਖੀ ਹੈ ਕਮਾਈ, ਬੜਾ ਹਾਰਡ ਵਰਕ ਹੈ, ਬੜਾ ਖੂਨ ਪਸੀਨਾ ਇੱਕ ਕਰਕੇ ਕਮਾਈ ਕਰਦੇ ਹਾਂ, ਪਰ ਇਸ ਤੋਂ ਜਿਹੜੀ ਕਮਾਈ ਸੰਭਾਲਣੀ ਹੈ ਬਾਬੇ ਦੇ ਵਿੱਚ ਇਹ ਉਦੋਂ ਵੀ ਔਖੀ ਹੈ। ਮਾਇਆ ਕਮਾਉਣੀ ਔਖੀ ਹੈ, ਪਰ ਮਾਇਆ ਸਾਂਭਣੀ ਉਦੋਂ ਵੀ ਔਖੀ ਹੈ।
ਇਸੇ ਤਰ੍ਹਾਂ ਹੀ ਬੰਦੇ ਨੇ ਪੁੰਨ ਬਣਾਉਣੇ ਬਹੁਤ ਔਖੇ ਨੇ। ਸੇਵਾ ਸਿਮਰਨ ਕਰੇ ਕਿਉਂ ਸਤਿਗੁਰੂ ਕਹਿੰਦੇ ਨੇ, ਆਖਣ ਔਖਾ ਸਾਚਾ ਨਾਉ। ਕਮਾਈ ਕਰਨੀ ਬੜੀ ਔਖੀ ਆ, ਪਰ ਉਹਨੂੰ ਸਾਂਭਣਾ ਉਦੋਂ ਵੀ ਵੱਡੀ ਔਖਿਆਈ ਹੈ। ਜਿਹੜਾ ਜਿਹੜਾ ਮਾਇਆ ਮਾਇਆ ਤਾਂ ਬੰਦਾ ਕਿਸੇ ਦੁਕਾਨਾਂ ਤੇ ਜਾ ਕੇ ਵਰਤੂਗਾ, ਪਰ ਜਿਹੜਾ ਇਹ ਸੱਚਾ ਧਨ ਹੈ, ਇਹਨੂੰ ਸੰਭਾਲਣਾ ਬਹੁਤ ਔਖਾ ਹੈ। ਕਿਸੇ ਨੂੰ ਮਾੜਾ ਬੋਲਤਾ, ਕੋਈ ਮਾੜਾ ਕਰਤਾ, ਕੋਈ ਨਿੰਦਿਆ ਚੁਗਲੀ ਕਰਤੀ, ਸਭ ਤੋਂ ਵੱਧ ਜਿਹੜਾ ਪੁੰਨ ਖਤਮ ਹੁੰਦੇ ਆ, ਇਹ ਨਿੰਦਿਆ ਨਾਲ ਹੁੰਦੇ ਆ। ਜਾਂ ਹੋਰ ਸਤਿਗੁਰੂ ਬਚਨ ਰਹਿਤਨਾਮੇ ਵਿੱਚ ਦੱਸਦੇ ਨੇ, ਕਬੀਰ ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਹੇ, ਤੀਰਥ ਵਰਤ ਨੇਮ ਕੀਤੇ ਸਭੈ ਸਫਲ ਜਾਏ। ਸਾਰਾ ਕੁਝ ਹੀ ਵਿਅਰਥ ਚਲਿਆ ਜਾਂਦਾ ਜਿਹੜਾ ਇਹਨਾਂ ਚੀਜ਼ਾਂ ਨੂੰ ਵਰਤਦਾ। ਸੋ ਇਸ ਕਰਕੇ ਇਹ ਕੰਡੀਸ਼ਨਾਂ ਰੱਖੀਆਂ ਨੇ ਜਿਨ੍ਹਾਂ ਨੇ ਆਪਣੇ ਪੁੰਨ ਸੰਭਾਲ ਕੇ ਰੱਖਣੇ ਆ। ਸ਼ਾਸਤਰਕਾਰਾਂ ਨੇ ਬੜਾ ਸੁੰਦਰ ਲਿਖਿਆ, ਆਮ ਆਪਾਂ ਗੁਰਬਾਣੀ ਦੇ ਵਿੱਚ ਤਾਂ ਪੜ੍ਹਦੇ ਹੀ ਆ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਇੱਥੇ ਤਾਂ ਆਪਾਂ ਧਰਮ ਕਹਿ ਦਿੰਦੇ ਹਾਂ, ਪਰ ਧਰਮ ਨੂੰ ਕਹਿੰਦੇ ਕਿਉਂ ਨੇ ਧਰਮ? ਸ਼ਾਸਤਰਕਾਰ ਲਿਖਦੇ ਨੇ, ਜਿਹਦੇ ਵਿੱਚ ਇਹ ਦਸ ਗੁਣ ਹੋਣ, ਦਸ ਨਿਸ਼ਾਨੀਆਂ ਹੋਣ, ਉਹਨੂੰ ਧਰਮੀ ਕਿਹਾ ਜਾ ਸਕਦਾ ਹੈ। ਲਿਖਦੇ ਨੇ ਕਿ ਖਿਮਾ, ਅਹਿੰਸਾ, ਦਇਆ, ਮਰਿਦ, ਸਤ ਬਚਨ, ਤਪ, ਦਾਨ, ਸੀਲ, ਸੋਜ, ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਨ। ਇਸ ਤਰ੍ਹਾਂ ਸੰਤ ਕਾ ਮਾਰਗ ਧਰਮ ਕੀ ਪੌੜੀ ਸ੍ਰੀ ਗੁਰੂ ਗੁਰੂ ਸਾਹਿਬ ਨੇ ਇੱਥੇ ਬਖਸ਼ਿਸ਼ ਕੀਤੀ ਹੈ। ਪੌੜੀ ਪੌੜੀ ਦੇ ਦਸ ਸਟੈਪ ਨੇ ਧਰਮ ਦੀ ਪੌੜੀ ਦੇ। ਲਿਖਦੇ ਨੇ ਖਿਮਾ, ਸਭ ਤੋਂ ਵੱਡੀ ਖਿਮਾ ਪਹਿਲਾਂ ਗੁਣ ਹੋਣਾ ਚਾਹੀਦਾ ਹਰ ਬੰਦੇ ਦੇ ਵਿੱਚ, ਉਹਨੂੰ ਧਰਮੀ ਕਿਹਾ ਜਾਂਦਾ ਹੈ। ਕਿਸੇ ਨੇ ਕੋਈ ਗਲਤੀ ਕੀਤੀ, ਉਹਨੂੰ ਬਖਸ਼ ਦੇਣਾ, ਖਿਮਾ ਕਰ ਦੇਣਾ, ਇਹ ਬਹੁਤ ਵੱਡੀ ਗੱਲ ਹੈ। ਜੇ ਕੋਈ ਖਿਮਾ ਨਹੀਂ ਕਰਦਾ, ਖਿਮਾ ਕਰਨੀ ਬੜੀ ਔਖੀ ਹੈ। ਕੋਈ ਗਲਤੀ ਕਰ ਲਵੇ, ਬਹੁਤ ਔਖੀ ਹੈ ਖਿਮਾ ਕਰਨੀ, ਪਰ ਜਿਹੜਾ ਕਰ ਦੇਵੇ ਉਹਨੂੰ ਧਰਮੀ ਕਿਹਾ ਜਾਂਦਾ। ਖਿਮਾ, ਅਹਿੰਸਾ, ਜੀ ਨਾ ਮਾਰਨੇ, ਜੀਵਾਂ ਤੇ ਦਇਆ ਕਰਨੀ, ਮਾਸ ਨਾ ਖਾਣਾ, ਕਿਸੇ ਨੂੰ ਮਾਰਨਾ ਨਾ, ਇਹਨੂੰ ਅਹਿੰਸਾ ਕਹਿੰਦੇ ਨੇ। ਇਹ ਧਰਮੀ ਬੰਦੇ ਵਿੱਚ ਹੋਣਾ ਚਾਹੀਦਾ ਅਹਿੰਸਾ। ਦਇਆ, ਦਇਆ ਤਾਂ ਸਭ ਤੋਂ ਵੱਡੀ ਹੈ। ਹਰ ਇੱਕ ਤੇ ਦਇਆ ਕਰਨੀ, ਗਰੀਬ ਤੇ, ਬੱਚਿਆਂ ਤੇ, ਹਰ ਇੱਕ ਤੇ ਦਇਆ ਕਰਨੀ। ਖਿਮਾ, ਅਹਿੰਸਾ, ਦਇਆ, ਮਰਿਦ, ਮਿੱਠਾ ਬੋਲਣਾ, ਇਹ ਵੀ ਬਹੁਤ ਵੱਡਾ ਗੁਣ ਹੈ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਆਸਾ ਜੀ ਦੀ ਵਾਰ ਦੇ ਵਿੱਚ ਇਹ ਪੰਕਤੀ ਲਿਖ ਦਿੱਤੀ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਾਰੇ।